ਲਓ ਜੀ ਦੋਸਤੋ, ਆਪਾਂ ਜੋ ਕਿ ਗੰਧਕ ਦਾ ਜਿਹੜਾ ਹੈ ਸ਼ੁੱਧ ਕਰ ਰਹੇ ਹਾਂ, ਗੰਧਕ ਨੂੰ ਜਿਹੜਾ ਹੈ ਸ਼ੁੱਧ ਕਰ ਰਹੇ ਹਾਂ। ਗੰਗਨ ਗੰਧਕ ਨੂੰ ਜਿਹੜਾ ਦੇਸੀ ਘਿਓ ਅਤੇ ਯਾਨੀ ਕਿ ਦੇਸੀ ਗਾਂ ਦਾ ਘਿਓ, ਬਹੁਤ ਵਧੀਆ ਓਰੀਜਨਲ ਸਿਫਤੀ ਘਿਓ ਜਿਹੜਾ ਹੁੰਦਾ ਹੈ, ਉਸ ਨੂੰ ਲਿਆ ਹੋਇਆ ਨਾਲ ਇਸ ਦੇ ਵਿੱਚ ਦੇਸੀ ਗਾਂ ਦਾ ਜਿਹੜਾ ਦੁੱਧ ਹੈ ਉਹ ਲੈ ਕੇ ਸੋ ਇਸ ਦੀ ਜਿਹੜੀ ਹੈ ਪ੍ਰਕਿਰਿਆ ਜਿਹੜੀ ਹੈ ਚਲਾ ਰਹੇ ਹਾਂ। ਸੋ ਇਸ ਨੂੰ ਗੰਧਕ ਨੂੰ ਜਿਹੜਾ ਹੈ ਸ਼ੁੱਧ ਕਰ ਰਹੇ ਹਾਂ। ਸੋ ਦੋਸਤੋ, ਇਹ ਚੀਜ਼ਾਂ ਜਿੰਨੀਆਂ ਵੀ ਹੁੰਦੀਆਂ ਨੇ ਬਹੁਤ ਹੀ ਸ਼ੁੱਧ ਕਰਕੇ ਹੀ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਹੈ। ਸੋ ਇਹ ਗੰਧਕ ਜਿਹੜੀ ਹੈ ਬਹੁਤ ਹੀ ਤਕੜਾ ਮੈਡੀਸਿਨ ਆ, ਮੁਸੱਫਾ ਖੂਨ ਹੋਏਗਾ। ਸੋ ਇਸ ਨੂੰ ਜਿਹੜਾ ਹੈ ਦੁੱਧ ਦੇ ਵਿੱਚ ਜਿਹੜਾ ਆਪਾਂ ਬੁਝਾਵੇ ਦੇ ਰਹੇ ਹਾਂ, ਇਹ ਦਸ ਬੁਝਾਵੇ ਜਿਹੜੇ ਆ ਇਸ ਪ੍ਰਕਾਰ ਦੇ ਨਾਲ ਜਿਹੜੇ ਆ ਚੱਲਣਗੇ। ਸੋ ਇਹ ਸਾਡਾ ਜਿਹੜਾ ਸਾਥ ਨਿਭਾ ਨਿਭਾ ਰਹੇ ਨੇ ਸਰਦਾਰ ਦਿਲਬਾਗ ਸਿੰਘ ਬਾਗਾ ਜੀ, ਜਿਹੜੇ ਕਿ ਬਹੁਤ ਲੰਮੇ ਸਮੇਂ ਤੋਂ ਸਾਡੇ ਨਾਲ ਦੋ ਹਜ਼ਾਰ ਦਸ ਤੋਂ ਇਸ ਦੇ ਵਿੱਚ ਜਿਹੜੀ ਹੈ ਔਸ਼ਧੀਆਂ ਬਣਾਉਣ ਦੇ ਵਿੱਚ ਸੇਵਾ ਨਿਭਾ ਰਹੇ ਨੇ। ਸੋ ਬਹੁਤ ਹੀ ਇਹਨਾਂ ਦੀ ਸਖਤ ਮਿਹਨਤ ਦੇ ਨਾਲ ਸਾਡੇ ਨਾਲ ਬਹੁਤ ਜ਼ਿਆਦਾ ਮਿਹਨਤ ਕਰਾਉਂਦੇ ਨੇ, ਬਹੁਤ ਹੀ ਹੈਲਪ ਕਰਾਉਂਦੇ ਨੇ। ਸੋ ਇਹ ਹੁੰਦੀ ਹੈ ਅਸਲੀ ਤਨੂ ਮਨੂ ਕੰਮ ਕਰਨਾ। ਸੋ ਸਾਡੇ ਕੋਲ ਬਹੁਤ ਸਾਰੇ ਕਈ ਯਾਰ ਸਿੱਖਣ ਵਾਲੇ ਲੌਂਡੇ ਛੌਂਡੇ ਆਏ, ਜਿਹੜੇ ਕਿ ਸਿੱਖਣ ਤੋਂ ਬਿਨਾਂ ਹੀ ਸ਼ੀਸ਼ਿਆਂ ਵਾਲੇ ਵੈਦ ਬਣ ਕੇ ਬੈਠ ਗਏ ਅਤੇ ਸ਼ੀਸ਼ਿਆਂ ਦੇ ਵਿੱਚ ਦੀ ਹੀ ਝਾਕਦੇ ਰਹਿ ਜਾਂਦੇ ਨੇ, ਕਿਉਂਕਿ ਉਹ ਸ਼ੀਸ਼ਿਆਂ ਦੇ ਵਿੱਚ ਹੀ ਚੱਲਣ ਯੋਗ ਹੈਗੇ ਨੇ, ਕਿਉਂਕਿ ਇਹਨਾਂ ਚੀਜ਼ਾਂ ਦੇ ਉੱਤੇ ਉਹਨਾਂ ਦੇ ਕਿਸਮਤ ਵਿੱਚ ਨਹੀਂ ਹੁੰਦੀਆਂ। ਫਿਰ ਉਹ ਚੀਜ਼ਾਂ ਬੰਦਾ ਜਿਹੜੀਆਂ ਇਹੋ ਜਿਹੀਆਂ ਨਹੀਂ ਪਾ ਸਕਦਾ, ਕਿਉਂਕਿ ਇਹ ਚੀਜ਼ਾਂ ਮਿਹਨਤ ਵਾਲੀਆਂ ਨੇ, ਸਮਾਂ ਮੰਗਦੀਆਂ ਨੇ ਤੇ ਫਿਰ ਹੀ ਇਹ ਚੀਜ਼ਾਂ ਜਿਹੜੀਆਂ ਹੈ ਲਾਹੇਵੰਦ ਤੇ ਜ਼ਬਰਦਸਤ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ। ਸੋ ਆਪਾਂ ਇਹ ਇੱਕ ਗੰਧਕ ਵਰਕੀਆ ਤੇਲ ਬਣਾਵਾਂਗੇ, ਜਿਹੜਾ ਕਿ ਬਹੁਤ ਹੀ ਅਕਸੀਰੀ ਹੋਏਗਾ, ਜਿਹੜਾ ਕਿ ਅਲੱਗ-ਅਲੱਗ ਤਰੀਕੇ ਦੇ ਨਾਲ ਇਹਦਾ ਮੈਡੀਸਨ ਮੁਸੱਫਾ ਖੂਨ ਹੋਏਗਾ, ਜਿਹੜੀਆਂ ਕਿ ਪੰਜ ਸੱਤ ਖੁਰਾਕਾਂ ਦੇ ਵਿੱਚ ਹੀ ਹਰ ਇੱਕ ਬਿਮਾਰੀ ਦਾ ਜਿਹੜਾ ਹੈ ਉਸ ਦੇ ਵਿੱਚ ਇਸ ਦੇ ਜੋ ਕਰਨ ਯੋਗ ਹੋਏਗਾ, ਖੂਨ ਦੀ ਗੰਦਗੀ ਮੁਸੱਫੇ ਨੂੰ, ਖੂਨ ਨੂੰ ਮੁਸੱਫਾ ਕਰਨਾ, ਉਹ ਮੈਡੀਸਨ ਇੱਕ ਚਮਤਕਾਰੀ ਮੈਡੀਸਨ ਜਿਹੜੇ ਆ ਤਿਆਰ ਹੋਣਗੇ। ਸੋ ਅਲੱਗ-ਅਲੱਗ ਤਰੀਕਿਆਂ ਦੇ ਵਿੱਚ ਇਹਨੂੰ ਬਣਾਵਾਂਗੇ ਆਪਾਂ। ਸੋ ਦੋਸਤੋ, ਇਸੇ ਤਰ੍ਹਾਂ ਹੀ ਜਿਹੜਾ ਹੈ ਪ੍ਰੋਸੈਸ ਇਹ ਚੱਲਦਾ ਰਹੇਗਾ। ਇਸ ਦੇ ਜਿਹੜੇ ਦਸ ਬੁਝਾਵੇ ਆ ਜਿਹੜੇ ਆਪਾਂ ਦੇਵਾਂਗੇ ਜੀ। ਧੰਨਵਾਦ ਜੀ।